ਬਹੁਤ ਰੋਸ ਆ, ਕਿਤੇ ਮੰਤਰੀ ਸ਼ੰਤਰੀ ਕੋਈ ਆਵੇ, ਐਮਐਲਏ, ਤੁਹਾਨੂੰ ਪਤਾ ਲੱਗ ਜਾਣਾ ਵੀ ਲੋਕ ਕੀ ਕਰਦੇ ਨੇ। ਲੋਕਾਂ ਨੂੰ ਡੁੱਬਣ ਦੇ ਸਹਾਰੇ ਛੱਡਤਾ ਸਰਕਾਰ ਨੇ। ਸਰਕਾਰ ਤੇ ਉਮੀਦਾਂ ਹੁੰਦੀਆਂ ਨੇ ਵੀ ਕੰਮ ਸਰਕਾਰਾਂ ਦੇ ਤੇ ਕਰਨ ਬਾਬੇ ਡੇ ਨੇ। ਜਿਹੜੇ ਬੰਨ ਨਹੀਂ ਟੁੱਟੇ ਬੰਨ ਸਕਦੇ, ਇਹਨਾਂ ਲੋਕਾਂ ਜ਼ਿਮੀਂਦਾਰਾਂ ਨੂੰ ਮੁਆਵਜ਼ਾ ਕੀ ਦੇਣਾ ਤੇ ਕੀ ਇਹਨਾਂ ਕੋਲ ਆਸ ਰੱਖਣੀ?
ਹੂੰ
ਕਦੀ ਕਿਸੇ ਮਹਿਕਮੇ ਵਾਲੇ ਨੇ ਆਣ ਕੇ ਨਹੀਂ ਵੇਖਿਆ। ਇਹਨਾਂ ਦੀ ਰਿਪੇਅਰ ਤਾਂ ਪਹਿਲਾਂ ਚਾਹੀਦੀ ਆ ਬਰਸਾਤਾਂ ਤੋਂ।
ਜੀ। ਹਾਂ।
ਹੁਣ ਡੀਸੀ ਮੈਡਮ ਬਹੁਤ ਫਿਰਨ ਡਈ ਆ, ਲੋਕ ਆਖਦੇ ਮੈਡਮ ਬਹੁਤ ਡਈ ਆ ਪੈਰਵਾਈ ਕਰਨ।
ਹੂੰ
ਇਹ ਪਹਿਲਾਂ ਛੇ ਮਹੀਨੇ ਚਾਹੀਦਾ, ਜਦੋਂ ਉਹਨਾਂ ਦੱਸਿਆ ਵੀ ਮਾਰਚ ਦੇ ਵਿੱਚ ਹੀ ਦੱਸਤਾ ਸੀ ਉਹਨਾਂ ਨੇ ਵੀ ਬਾਰਿਸ਼ ਬਹੁਤ ਹੋਣੀ ਐਤਕਾਂ, ਉਦੋਂ ਬੰਨਾਂ ਦੀ ਰਿਪੇਅਰ ਕਰਦੇ ਤੇ ਅੱਜ ਇੰਨੀ ਨੌਬਤ ਨਹੀਂ ਆਉਣੀ ਇਹਨਾਂ ਡੀਸੀਆਂ ਨੂੰ ਜਾਂ ਐਮਐਲਏ ਨੂੰ ਤੁਰੇ ਫਿਰਨ ਦੀ।
ਜੀ। ਵੀਹ ਵੀਹ ਹਜ਼ਾਰ ਰੁਪਏ ਕਿੱਲੇ ਦਾ ਅਨਾਉਂਸ ਕੀਤਾ, ਬਹੁਤ ਤੁਹਾਡੇ ਲਈ ਉਹ।
ਦੇਣਾ ਹੀ ਕਿਸੇ ਨੇ ਵੀਹ ਵੀ ਨਹੀਂ ਦੇਣਾ।
ਹੂੰ ਤੇਈ ਚ ਤੇਈ ਚ ਮਿਲਿਆ ਕੋਈ ਮੁਆਵਜ਼ਾ ਤੁਹਾਨੂੰ?
ਤੁਸੀਂ ਵੇਖਿਓ ਜੇ ਕਿਸੇ ਨੂੰ ਮਿਲੂ ਤੇ। ਕੁਛ ਨਹੀਂ ਮਿਲਿਆ ਕਿਸੇ ਨੂੰ। ਉਹਦਾ ਮੁਰਗੀਆਂ ਦੇ ਆਂਦੇ ਸੀ ਇੱਥੇ ਤੇ ਕੁੜੀ ਹੈ, ਬੰਦੇ ਮਰ ਗਏ, ਉਹਨਾਂ ਦਾ ਨਹੀਂ ਮਿਲਿਆ, ਮੁਰਗੀਆਂ ਮਰ ਗਈਆਂ ਦਾ ਕਿਹਨੇ ਦੇਣਾ?
ਸਰਕਾਰ ਕਹਿ ਰਹੀ ਹੈ ਵੀ ਜਿਨ੍ਹਾਂ ਦੇ ਖੇਤਾਂ ਵਿੱਚ ਰੇਤ ਆ ਗਈ ਉਹ ਕਿਸਾਨਾਂ ਦੀ ਆ, ਹੁਣ ਲੱਗਦਾ ਤੁਹਾਨੂੰ ਚੱਕਣ ਦੇਣੀ ਆ ਉਹ?
ਕਿਸੇ ਨਹੀਂ ਚੱਕਣ ਦੇਣੀ। ਇਹ ਬਿਆਨਬਾਜ਼ੀ ਹੈ।
ਹੂੰ
ਇਹ ਜਿੰਨਾ ਟਾਈਮ ਮਹੀਨੇ ਦਾ ਟਾਈਮ ਦਿੱਤਾ ਉਹਨਾਂ ਚਿਰ ਤੇ ਲੋਕਾਂ ਦੇ ਰਾਹ ਹੀ ਨਹੀਂ ਬਣਨੇ। ਅੱਜ ਦੇ ਵਿੱਚ ਦਰਿਆ ਚੱਲ ਰਿਹਾ ਵੀ ਮਾਲਕੀ ਹੈ ਤੇ ਸਰਕਾਰ ਨੇ ਕਦੀ ਰੁਪਈਆ ਨਹੀਂ ਦਿੱਤਾ ਅੱਜ ਤੱਕ।
ਠੀਕ ਹੈ, ਕਦੇ ਨਹੀਂ ਦਿੱਤਾ।
ਤੇ ਰੇਤ ਪੁੱਟੋ ਤੇ ਪਰਚਾ ਉਸੇ ਵੇਲੇ ਆਪਣੀ ਜ਼ਮੀਨ ਚੋਂ। ਉਹ ਕਿੱਡੀ ਸ਼ਰਮ ਵਾਲੀ ਗੱਲ ਹੈ ਸਰਕਾਰ ਵਾਸਤੇ, ਜਿਹੜੇ ਸ਼ਰਾਬ ਪੀ ਕੇ ਮਰੇ ਆ ਉਹਨਾਂ ਨੂੰ ਦਸ ਦਸ ਲੱਖ ਰੁਪਈਆ, ਤੇ ਜਿਹੜਾ ਸਰਕਾਰ ਦੀ ਗਲਤੀ ਨਾਲ ਮਰੇ ਨੇ ਉਹਨਾਂ ਨੂੰ ਚਾਰ ਚਾਰ ਲੱਖ ਰੁਪਈਆ।
ਹੂੰ
ਇੱਥੋਂ ਤੁਸੀਂ ਹਿਸਾਬ ਲਾਓ ਸਰਕਾਰ ਦੀ ਮਨਸ਼ਾ ਕੀ ਹੈ।
ਹੂੰ ਮਤਲਬ ਕੀ ਸਰਕਾਰ ਇਹ ਚਾਹੁੰਦੀ ਵੀ ਸ਼ਰਾਬ ਪੀ ਕੇ ਮਰੋ ਤੁਸੀਂ?
ਹਾਂ ਵੇਖੋ ਤੁਸੀਂ, ਸਰਕਾਰ ਨਸ਼ਿਆਂ ਨੂੰ ਬੜਾਵਾ ਦੇਣ ਡਈ ਆ।
ਜਿਵੇਂ ਚਲੋ ਹੁਣ ਤੇ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਪਹੁੰਚਿਆ ਵੀ ਹੁਣ ਹੀ ਪ੍ਰਬੰਧ ਕਰ ਦਿਓ।
ਹਾਂਜੀ ਹਾਂਜੀ, ਕੋਈ ਨਹੀਂ ਆਇਆ ਹੁਣ ਤੱਕ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੋਈ ਨਹੀਂ ਆਇਆ ਹਾਲੇ ਤੱਕ। ਕਿੰਨਾ ਕਿੰਨਾ ਪਾਣੀ ਸੀ ਆਹ ਇਲਾਕੇ ਦੇ ਵਿੱਚ
ਇਹ ਬਹੁਤ ਤੁਸੀਂ ਬੂਟੇ ਵੇਖੋ ਕਿਤੇ ਅੱਠ ਅੱਠ ਨੌ ਨੌ ਫੁੱਟ ਪਾਣੀ ਉਹ ਬੂਟਿਆਂ ਤੇ, ਡੇਢ ਕਿੱਲਾ ਉੱਥੋਂ ਰੁੜ ਕੇ ਪਿੱਛੇ ਚਲ ਗਿਆ ਬਾਹਰ।
ਜੀ?
ਕਿਸੇ ਪ੍ਰਸ਼ਾਸਨ ਨੇ ਉਹਦੀ ਸਾਰ ਨਹੀਂ ਲਈ ਤੇ ਡੀਸੀ ਕਿੱਥੇ ਤੁਰੇ ਫਿਰਦੇ ਨੇ ਸਾਨੂੰ ਤੇ ਇਹ ਨਹੀਂ ਪਤਾ ਲੱਗਾ।
ਹੂੰ ਉਹ ਪਾਣੀ ਵੰਡ ਰਹੇ ਆ, ਬਿਸਕੁਟ ਵੰਡ ਰਹੇ ਆ, ਲੱਗਦਾ ਵੀ ਆ।
ਉਹਨਾਂ ਦਾ ਤਾਂ ਕੋਈ ਮਸਲਾ ਹੀ ਨਹੀਂ ਜੀ, ਰੋਕਣੀਆਂ ਤੇ ਜ਼ਮੀਨਾਂ ਬਚਾਉਣੀਆਂ।
ਹਾਂ,
ਡੀਸੀ ਸਿਰਫ ਫੋਟੋਆਂ ਹੀ ਲਵਾਉਣ ਤੱਕ ਸੀਮਿਤ ਆ। ਲੋਕ ਪਾਣੀ ਲੈ ਕੇ ਆ ਰਹੇ, ਲੋਕ ਅਨਾਜ ਲੈ ਕੇ ਆ ਰਹੇ, ਉਹਨਾਂ ਦਾ ਹੀ ਅਨਾਜ ਜਿਹੜਾ ਗਾਂਹ ਭੇਜਿਆ ਜਾ ਰਿਹਾ। ਡੀਸੀ ਦਾ ਕੰਮ ਜਿਹੜਾ ਇੱਥੇ ਘੁੰਮਣਾ ਨਹੀਂ ਆ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਇਸ ਵਕਤ ਅਸੀਂ ਰਾਵੀ ਦਰਿਆ ਦੇ ਬਿਲਕੁਲ ਕੰਢੇ ਤੇ ਖੜੇ ਹਾਂ, ਪਿੱਛੇ ਰਾਵੀ ਦਰਿਆ ਵਗ ਰਿਹਾ ਤੇ ਜਚਾੜਪੁਰ ਪਿੰਡ ਦੇ ਨੇੜੇ ਅਸੀਂ ਖੜੇ ਹਾਂ। ਅਠਾਸੀ ਨੰਬਰ ਵਪਾਰ ਸਪਾਰ ਸਪਾਰ ਨੰਬਰ ਅਠਾਸੀ ਦੇ ਕੋਲੇ ਖੜੇ ਹਾਂ, ਜਿੱਥੋਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਦਰਿਆ ਏ ਉਹ ਪੈਲੀਆਂ ਵੱਢ ਵੱਢ ਕੇ ਆਪਣੇ ਵਿੱਚ ਲੈ ਗਿਆ। ਲੱਖਾਂ ਕਰੋੜਾਂ ਦਾ ਨੁਕਸਾਨ ਜਿਹੜਾ ਪਿੰਡਾਂ ਦਾ ਉਹ ਕਰ ਚੁੱਕਿਆ। ਆਸੇ-ਪਾਸੇ ਪਿੰਡਾਂ ਦੇ ਲੋਕ ਮੌਜੂਦ ਨੇ, ਨਾਲ ਸਾਡੇ ਉਗਰਾਹਾਂ ਜਥੇਬੰਦੀ ਤੋਂ ਆਗੂ ਮੌਜੂਦ ਨੇ। ਗੱਲਬਾਤ ਕਰਦੇ ਹਾਂ ਇਹ ਪੂਰੇ ਜੋ ਵਾਪਰਿਆ ਅਜਨਾਲਾ ਹਲਕੇ ਦੇ ਵਿੱਚ ਜਾਂ ਇਲਾਕੇ ਦੇ ਵਿੱਚ, ਡੇਰਾ ਬਾਬਾ ਨਾਨਕ, ਇਸ ਤੋਂ ਅੱਗੇ ਸਾਰੇ ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਤਾਂ ਜੀ ਕਿੰਨਾ ਕੁ ਨੁਕਸਾਨ ਪਹਿਲਾਂ ਤਾਂ ਤੁਹਾਡਾ ਹੋ ਗਿਆ ਜਿਹੜਾ ਸਾਹਮਣੇ ਅਸੀਂ ਦੇਖ ਰਹੇ ਹਾਂ ਉੱਥੇ?
ਬਹੁਤ ਜ਼ਿਆਦਾ ਜੇ ਤੁਹਾਡੇ ਸਾਹਮਣੇ ਆ ਵੇਖੋ, ਆਹ ਅਠਾਸੀ ਨੰਬਰ ਸਪਾਰਾ ਜਿਹੜਾ ਅੱਗੋਂ ਢੱਠਾ, ਇਹਦੇ ਢਾਹ ਕਰਕੇ ਆ ਸਾਰੇ ਬੂਟਾ ਡੇਢ ਸੌ ਡੇਢ ਸੌ ਬੂਟੇ ਦੇ ਲਗਭਗ ਜਿਹੜਾ ਡਿੱਗ ਪਿਆ ਵਿੱਚ।
ਜੀ ਜੀ ਜੀ।
ਤੇ ਆਹ ਝੋਨਾ ਵੇਖੋ ਤੁਹਾਡੇ ਸਾਹਮਣੇ, ਡੇਢ ਕਿੱਲਾ ਝੋਨਾ ਜੇ ਤੇ ਉਹ ਜਿਹੜੇ ਪਰਾਂ ਪੱਠੇ ਆ, ਤਿੰਨ ਕਿੱਲੇ ਥਾਂ ਸੀ ਬਾਜਰਾ, ਉਹ ਵੀ ਖਤਮ ਹੋ ਗਿਆ।
ਹੂੰ ਹੂੰ ਅੱਛਾ, ਬੜੇ ਲੋਕ ਜਾਂ ਸਰਕਾਰ ਇਹ ਵੀ ਕਹਿੰਦੀ ਆ ਕਿ ਜਿਹੜੇ ਇਹ ਦਰਿਆ ਏ, ਦਰਿਆ ਦੀ ਜ਼ਮੀਨਾਂ ਉੱਤੇ ਤੁਸੀਂ ਆ ਕੇ ਖੇਤੀ ਕਰਦੇ ਹੋ, ਇਹੀ ਹੈ ਕਿ ਤੁਹਾਡੀ ਜ਼ਮੀਨ ਆ ਉਹ?
ਇਹ ਮਾਲਕੀ ਜ਼ਮੀਨ ਹੈ ਆਪਣੀ, ਇੱਥੇ ਕੋਈ ਸ਼ਾਮਲਾਟ ਨਹੀਂ, ਕੋਈ ਜੰਗਲਾਤ ਦੀ ਨਹੀਂ, ਕੋਈ ਸੈਂਟਰ ਗਵਰਨਮੈਂਟ ਦੀ ਨਹੀਂ, ਇਹ ਮਾਲਕੀ ਜ਼ਮੀਨਾਂ ਨੇ।
ਹੂੰ ਹੂੰ ਜੀ, ਮਾਲਕੀ ਜ਼ਮੀਨ ਹੈ।
ਇਹ ਦਰਿਆ ਜਿਹੜਾ ਵਗਣ ਡਿਆ ਵੀ ਸਾਡੀ ਮਾਲਕੀ ਜ਼ਮੀਨ ਆ, ਜਿਹੜੀ ਪਾਰਲੇ ਬੰਨੇ ਵੀ ਹੈ ਨਾ, ਇਹ ਵੀ ਸਾਡੀ ਮਾਲਕੀ ਜ਼ਮੀਨ ਹੈ।
ਹੂੰ
ਤੇ ਅੱਜ ਦੇ ਵਿੱਚ ਦਰਿਆ ਚੱਲ ਰਿਹਾ ਵੀ ਮਾਲਕੀ ਹੈ, ਤੇ ਸਰਕਾਰ ਨੇ ਕਦੀ ਰੁਪਈਆ ਨਹੀਂ ਦਿੱਤਾ ਅੱਜ ਤੱਕ।
ਠੀਕ ਹੈ, ਕਦੇ ਨਹੀਂ ਦਿੱਤਾ।
ਤੇ ਰੇਤ ਪੁੱਟੋ ਤੇ ਪਰਚਾ ਉਸੇ ਵੇਲੇ ਆਪਣੀ ਜ਼ਮੀਨ 'ਚੋਂ।
ਹੂੰ ਹੂੰ
ਹੁਣ ਕੋਈ ਸਾਰ ਨਹੀਂ ਲੈਣ ਡਿਆ। ਜਿੱਦਾਂ ਰੇਤ ਵਾਲਾ ਕੰਮ ਚੱਲਣਾ ਨਾ, ਉਦੋਂ ਸਰਕਾਰ ਦਾ ਕਬਜ਼ਾ ਹੋਣਾ ਜ਼ਮੀਨ ਤੇ, ਉਦੋਂ ਸਾਨੂੰ ਨਹੀਂ ਲਾਗੇ ਲੱਗਣ ਦੇਣਾ ਕਿਸੇ ਨੇ।
ਹੂੰ ਠੀਕ ਹੈ, ਮਤਲਬ ਜਦੋਂ ਦਾ ਮੁਆਵਜ਼ਾ ਦੇਣਾ ਉਦੋਂ ਤੁਸੀਂ ਕੁਝ ਨਹੀਂ ਲੱਗਦੇ ਉਹਨਾਂ ਦੇ।
ਹਾਂ, ਤੇ ਜਦੋਂ ਰੇਤ ਪੁੱਟਣੀ ਆ ਤਾਂ ਉਹ ਸਰਕਾਰ ਦੀ ਆ, ਜ਼ਮੀਨ ਰੁੜ ਗਈ ਉਹ ਸਾਡੀ ਰੁੜ ਗਈ ਆ, ਰੁੱਖ ਨਿਕਲ ਗਏ ਸਾਡੇ ਰੁੜ ਗਏ, ਸਾਨੂੰ ਕਿਸੇ ਨੇ ਕੁਝ ਨਹੀਂ ਮਿਲਣਾ,
ਹਾਂ ਹੂੰ ਜਿਵੇਂ ਹੁਣ ਵੀ ਜਿਵੇਂ ਹੁਣ ਵੀ ਸਰਕਾਰ ਕਹਿ ਰਹੀ ਹੈ ਵੀ ਜਿਨ੍ਹਾਂ ਦੇ ਖੇਤਾਂ ਵਿੱਚ ਰੇਤ ਆ ਗਈ ਉਹ ਕਿਸਾਨਾਂ ਦੀ ਆ, ਹੁਣ ਲੱਗਦਾ ਤੁਹਾਨੂੰ ਚੱਕਣ ਦੇਣੀ ਆ ਉਹ?
ਕਿਸੇ ਨਹੀਂ ਚੱਕਣ ਦੇਣੀ। ਇਹ ਬਿਆਨਬਾਜ਼ੀ ਆ।
ਹੂੰ
ਇਹ ਜਿੰਨਾ ਦਾ ਮਹੀਨੇ ਦਾ ਟਾਈਮ ਦਿੱਤਾ, ਉਹਨਾਂ ਚਿਰ ਤੇ ਲੋਕਾਂ ਦੇ ਰਾਹ ਹੀ ਨਹੀਂ ਬਣਨੇ, ਉਹਨਾਂ ਚਿਰ ਰਸਤਾ ਹੀ ਨਹੀਂ ਬਣਨਾ।
ਹਾਂ ਜੀ।
ਇਹ ਤੇ ਇੱਕ ਲੋਕਾਂ ਦੇ ਦਬਾਅ ਕਰਕੇ ਸਰਕਾਰ ਡਈ ਆ ਵੀ ਥੋੜ੍ਹਾ ਜਿਹਾ ਠੰਡਿਆਂ ਕਰਨ ਨੂੰ, ਵੀ ਲੋਕ ਰੋਸ 'ਚ ਜ਼ਿਆਦਾ ਨੇ।
ਹੂੰ ਦੋ ਹਜ਼ਾਰ ਤੇਈ ਚ ਕੀ ਹਾਲਾਤ ਸੀ ਇੱਥੇ?
ਬਹੁਤ ਮਾੜੇ ਹਾਲਾਤ ਹੈ ਜੀ।
ਉਦੋਂ ਵੀ ਇਦਾਂ ਸੀ?
ਵੀ ਕਦੀ ਕਿਸੇ ਮਹਿਕਮੇ ਵਾਲੇ ਨੇ ਆਣ ਕੇ ਨਹੀਂ ਵੇਖਿਆ। ਇਹਨਾਂ ਦੀ ਰਿਪੇਅਰ ਤਾਂ ਪਹਿਲਾਂ ਚਾਹੀਦੀ ਆ ਬਰਸਾਤਾਂ ਤੋਂ।
ਜੀ। ਹਾਂ
ਹੁਣ ਡੀਸੀ ਮੈਡਮ ਬਹੁਤ ਫਿਰਨ ਡਈ ਆ, ਲੋਕ ਆਖਣ ਮੈਡਮ ਬਹੁਤ ਡਈ ਆ ਪੈਰਵਾਈ ਕਰਨ।
ਹੂੰ
ਇਹ ਪਹਿਲਾਂ ਛੇ ਮਹੀਨੇ ਚਾਹੀਦਾ, ਜਦੋਂ ਉਹਨਾਂ ਦੱਸਿਆ ਵੀ ਮਾਰਚ ਦੇ ਵਿੱਚ ਹੀ ਦੱਸਤਾ ਸੀ ਉਹਨਾਂ ਨੇ ਵੀ ਬਾਰਿਸ਼ ਬਹੁਤ ਹੋਣੀ ਐਤਕਾਂ, ਉਦੋਂ ਬੰਨਾਂ ਦੀ ਰਿਪੇਅਰ ਕਰਦੇ ਤੇ ਅੱਜ ਇੰਨੀ ਨੌਬਤ ਨਹੀਂ ਆਉਣੀ ਇਹਨਾਂ ਡੀਸੀਆਂ ਨੂੰ ਜਾਂ ਐਮਐਲਏ ਨੂੰ ਤੁਰੇ ਫਿਰਨ ਦੀ।
ਜੀ ਹੂੰ ਹੂੰ ਉਹ ਪਹਿਲਾਂ ਵੇਖਣ ਕੋਈ ਨਹੀਂ ਆਇਆ ਇਹਨਾਂ ਨੂੰ।
ਕੋਈ ਨਹੀਂ ਮੈਂ ਵੇਖਣਾ ਜੀ, ਕੋਈ ਨਹੀਂ।
ਹੂੰ
ਅਸੀਂ ਤਾਂ ਵੀਡੀਓ ਪਾਈਆਂ, ਕਿਸੇ ਨੇ ਇੱਥੇ ਸਾਰ ਨਹੀਂ ਲਈ। ਉਹ ਦੋ ਨੰਬਰ ਸਫਰ ਜੇ, ਡੇਢ ਕਿੱਲਾ ਥਾਂ ਪੂਰਾ ਪੂਰਾ ਸਫਰ ਰੁੜ ਗਿਆ, ਡੇਢ ਕਿੱਲਾ, ਦੋ ਹਜ਼ਾਰ ਸਫਰ ਆ, ਸਫਰ ਨੰਬਰ ਹੈ, ਨਹੀਂ ਦੋ ਹਜ਼ਾਰ ਨੰਬਰ ਸਫਰ ਹੈ, ਤੇ ਡੇਢ ਕਿੱਲਾ ਉੱਥੋਂ ਰੁੜ ਕੇ ਪਿੱਛੇ ਚਲ ਗਿਆ ਸਫਰ।
ਜੀ ਜੀ ਦੋ ਹਜ਼ਾਰ ਕਿੱਲਾ, ਦੋ ਹਜ਼ਾਰ ਸਪਾਰ ਨੰਬਰ, ਠੀਕ ਹੈ। ਹਾਂ
ਕਿਸੇ ਪ੍ਰਸ਼ਾਸਨ ਨੇ ਇਹਦੀ ਸਾਰ ਨਹੀਂ ਲਈ ਤੇ ਡੀਸੀ ਕਿੱਥੇ ਤੁਰੇ ਫਿਰਦੇ ਨੇ ਸਾਨੂੰ ਤੇ ਇਹ ਨਹੀਂ ਪਤਾ ਲੱਗਾ।
ਹੂੰ ਉਹ ਪਾਣੀ ਵੰਡ ਰਹੇ ਆ, ਬਿਸਕੁਟ ਵੰਡ ਰਹੇ ਆ, ਲੱਗਦਾ ਵੀ ਆ।
ਉਹਨਾਂ ਦਾ ਤਾਂ ਕੋਈ ਮਸਲਾ ਹੀ ਨਹੀਂ ਜੀ, ਰੋਕਣੀਆਂ ਤੇ ਜ਼ਮੀਨਾਂ ਬਚਾਉਣੀਆਂ ਉਹਨਾਂ ਨਾਲ ਤਾਂ ਕੋਈ ਹੋਇਆ ਹੀ ਨਹੀਂ।
ਹਾਂ ਹੂੰ ਹਾਂ
ਉਹਦੇ ਕੋਲ ਫੋਟੋਆਂ ਲਵਾਉਣੀਆਂ, ਕਿਸ਼ਤੀ 'ਚ ਵੜੋ, ਟਰੈਕਟਰ 'ਤੇ ਚੜ੍ਹ ਕੇ ਫੋਟੋਆਂ ਲਵਾ ਕੇ ਤਾਂ ਆਪਣਾ ਕਰ ਗਿਆ ਵੀ ਬਹੁਤ ਡੀਸੀ ਸਾਹਿਬ ਫਿਰ ਰਹੇ, ਐਮਐਲਏ ਸਾਹਿਬ ਫਿਰ ਰਹੇ ਆ।
ਹੂੰ
ਗਰਾਊਂਡ ਲੈਵਲ 'ਤੇ ਕੁਛ ਨਹੀਂ, ਜ਼ੀਰੋ ਆ।
ਮਤਲਬ ਤੁਸੀਂ ਚਲੋ ਇੱਕ ਤਾਂ ਸਰਕਾਰ ਨੇ ਖੁਦ ਕਰਨਾ ਹੁੰਦਾ, ਪਰ ਤੁਸੀਂ ਖੁਦ ਵੀ ਆਖਦੇ ਰਹੇ ਹੋ ਕਿ ਭਾਈ ਇੱਥੇ ਆ ਕੇ ਨਿਗਾਹ ਮਾਰੋ।
ਇੱਥੇ ਵੀਡੀਓ ਪਾਉਂਦੇ ਰਹੇ ਆ, ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ ਸਾਡੇ ਪ੍ਰਧਾਨ ਸਾਹਿਬ ਨੇ ਫੋਨ ਕੀਤਾ ਪ੍ਰਗਟ ਸਿੰਘ ਨੇ, ਉਹਦੇ ਮੁਲਾਜ਼ਮ ਆਉਂਦੇ ਨੇ ਤੁਹਾਡੇ ਕੋਲ, ਕੋਈ ਇੱਥੇ ਵੜਦਾ ਹੀ ਨਹੀਂ ਤੇ ਪ੍ਰਬੰਧ ਹੀ ਨਹੀਂ ਸਰਕਾਰ ਦੇ ਕੋਲ ਜੀ ਕੋਈ, ਬਿਲਕੁਲ ਫੇਲੀਅਰ ਹੈ ਸਰਕਾਰ ਦਾ।
ਹਾਂ ਹੂੰ ਜੀ ਹੂੰ ਕੋਈ ਨਹੀਂ ਆਉਂਦਾ। ਹੂੰ ਜਿਵੇਂ ਚਲੋ ਹੁਣ ਤੇ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਪਹੁੰਚਿਆ ਵੀ ਹੁਣ ਹੀ ਪ੍ਰਬੰਧ ਕਰ ਦਈਏ ਕੋਈ?
ਹਾਂਜੀ ਹਾਂਜੀ, ਕੋਈ ਨਹੀਂ ਆਇਆ ਹੁਣ ਤੱਕ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੋਈ ਨਹੀਂ ਆਇਆ ਹਾਲੇ ਤੱਕ। ਕਿੰਨਾ ਕਿੰਨਾ ਪਾਣੀ ਸੀ ਆਹ ਇਲਾਕੇ ਦੇ ਵਿੱਚ?
ਇਹ ਬਹੁਤ ਤੁਸੀਂ ਬੂਟੇ ਵੇਖੋ ਕਿਤੇ ਅੱਠ ਅੱਠ ਨੌ ਨੌ ਫੁੱਟ ਪਾਣੀ ਉਹ ਬੂਟਿਆਂ 'ਤੇ, ਕੱਖ ਕੱਖ ਲੱਗੇ ਨੇ ਉਹਨਾਂ ਦੇ ਉੱਤੇ ਨਾਲ, ਹੁਣ ਵੀ ਨਿਸ਼ਾਨੀਆਂ ਉੱਦਾਂ।
ਜੀ, ਨੌ ਨੌ ਫੁੱਟ ਪਾਣੀ ਇੱਥੇ। ਹੂੰ ਠੀਕ ਹੈ।
ਇਹਦੇ ਜ਼ਮੀਨਾਂ ਕਣਕਾਂ ਬੀਜਣੀਆਂ ਔਖੀਆਂ ਨੇ, ਝੋਨੇ ਝਾਨੇ ਤੇ ਮਰ ਗਏ ਨੇ, ਕਣਕਾਂ ਆਹ ਸਾਰੇ ਵੇਖੋ ਰੇਤ ਪੈ ਗਈ ਹੈ, ਜ਼ਮੀਨਾਂ ਪਾਰ ਬੀਜੀਆਂ, ਆਹ ਜਿਹੜੇ ਜਵਾਰ ਬੀਜੀ ਪਾਰ ਸਭ ਰੇਤਾ ਪੈ ਗਈ ਹੈ, ਇੱਥੇ ਹੁਣ ਕਣਕ ਨਹੀਂ ਬੀਜੀ ਜਾਣੀ।
ਹੂੰ ਜੀ ਜੀ ਬਿਲਕੁਲ,
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ।
ਇਹ ਹਾਲਾਤ ਨੇ। ਹਾਂ, ਪਰ ਜਿਵੇਂ ਸਰਕਾਰ ਕਹਿੰਦੀ ਆ ਕਿ ਅਸੀਂ ਦੋ ਸੌ ਪੰਜ ਕਰੋੜ ਰੁਪਇਆ ਜਾਰੀ ਕੀਤਾ ਸੀ, ਕੋਈ ਢਾਈ ਸੌ ਕਰੋੜ ਕਹਿ ਰਿਹਾ, ਫਿਰ ਉਹ ਪੈਸਾ ਲੱਗਿਆ ਕਿੱਥੇ ਆ? ਜੇਕਰ ਤੁਸੀਂ ਕਹਿੰਦੇ ਹੋ ਇੱਥੇ ਤਾਂ ਕੋਈ ਪਹੁੰਚਿਆ ਨਹੀਂ ਵੇਖਣ।
ਕਿਤੇ ਗਰਾਊਂਡ ਲੈਵਲ 'ਤੇ ਨਾ ਲਿਆਓ ਤੇ ਸਹੀ, ਇੱਥੇ ਕਿਤੇ ਲਿਆਓ ਅਫਸਰ ਸੱਦੋ ਤੇ ਸਰਕਾਰ ਦੇ ਮੁਲਾਜ਼ਮ ਸੱਦੋ ਤੇ ਐਮਐਲਏ ਮੰਤਰੀ ਸੱਦੋ, ਫਿਰ ਅਸੀਂ ਦੱਸਾਂਗੇ ਕਿੱਥੇ ਪੈਸਾ ਲੱਗਾ।
ਹੂੰ ਹਾਂ
ਇਹ ਕਾਗਜ਼ਾਂ 'ਚ ਹੀ ਸਾਰਾ ਕੁਝ ਚੱਲਣ ਡਿਆ।
ਹੂੰ ਜਿਵੇਂ ਵੀਹ ਵੀਹ ਹਜ਼ਾਰ ਰੁਪਏ ਕਿੱਲੇ ਦਾ ਅਨਾਉਂਸ ਕੀਤਾ, ਬਹੁਤ ਤੁਹਾਡੇ ਲਈ ਉਹ?
ਦੇਣਾ ਹੀ ਕਿਸੇ ਨੇ ਵੀਹ ਵੀ ਨਹੀਂ ਦੇਣਾ। ਤੁਸੀਂ ਵੇਖਿਓ ਜੇ ਕਿਸੇ ਨੂੰ ਮਿਲੂ ਤੇ ਵੀਹ ਹਜ਼ਾਰ ਤੇ ਖਰਚਾ ਆ ਗਿਆ ਲੋਕਾਂ ਦਾ।
ਹੂੰ ਜੀ। ਹੂੰ ਉਹ ਵੀ ਬਾਕੀ ਹੈ ਐਲਾਨ ਹੈ।
ਆ ਨਾ ਨਾ ਕੁਛ ਨਹੀਂ, ਕੁਛ ਨਹੀਂ ਮਿਲਿਆ ਕਿਸੇ ਨੂੰ।
ਤੇਈ ਚ ਤੇਈ ਚ ਮਿਲਿਆ ਕੋਈ ਮੁਆਵਜ਼ਾ ਤੁਹਾਨੂੰ?
ਉਹਦਾ ਮੁਰਗੀਆਂ ਦੇ ਆਂਦੇ ਸੀ ਇੱਥੇ ਤੇ ਕੁੜੀ ਹੈ, ਬੰਦੇ ਮਰ ਗਏ ਉਹਨਾਂ ਦਾ ਨਹੀਂ ਮਿਲਿਆ, ਮੁਰਗੀਆਂ ਮਰ ਗਈਆਂ ਦਾ ਕਿਹਨੇ ਦੇਣਾ?
ਹੂੰ।
ਇਹ ਬਿਆਨਬਾਜ਼ੀ ਹੈ, ਸ਼ੋਸ਼ੇਬਾਜ਼ੀ ਆ।
ਉਹ ਵੀ ਨਹੀਂ ਮਿਲਿਆ।
ਸਰਕਾਰ ਦੇ ਪੱਲੇ ਕੱਖ ਨਹੀਂ। ਜੇ ਸਰਕਾਰ ਦੇ ਪੱਲੇ ਕੁਛ ਹੁੰਦਾ ਪਹਿਲਾਂ ਇਹਦੀ ਰਿਪੇਅਰ ਕਰਦੇ।
ਹੂੰ।
ਸਪਰਾਂ ਦੀ ਇੱਥੋਂ ਤੱਕ ਨੌਬਤ ਹੀ ਨਹੀਂ ਆਉਣੀ। ਪਾਣੀ ਯਕਦਮ ਛੱਡਣ ਦੀ ਕੀ ਜ਼ਰੂਰਤ ਪਈ?
ਜੀ।
ਜਿੱਦਣ ਪਾਣੀ ਆਇਆ ਦਰਿਆ ਬਿਲਕੁਲ ਖਾਲੀ, ਇੱਕਦਮ ਪਾਣੀ ਆਇਆ, ਇੱਕਦਮ ਪਾਣੀ ਰਾਤ ਆਇਆ, ਸਵੇਰੇ ਸਾਡੇ ਉਹ ਧੁੱਸੀਆਂ ਲਾਗੇ ਪਾਣੀ ਚਲ ਗਿਆ।
ਅੱਛਾ, ਇੱਕਦਮ ਬਣੀ ਆਇਆ। ਹੂੰ। ਫਿਰ ਇਹ ਜਿਹੜਾ ਹੜ੍ਹਾਂ ਦਾ ਕਾਰਨ ਤੁਸੀਂ ਕੁਦਰਤ ਮੰਨਦੇ ਹੋ ਕਿ ਸਰਕਾਰ ਮੰਨਦੇ ਹੋ?
ਇਹ ਸਰਕਾਰ ਦੀ ਫੇਲੀਅਰ ਹੈ।
ਹੂੰ।
ਜੇ ਪਾਣੀ ਨਾਲ ਨਾਲ ਛੱਡੀ ਜਾਂਦੇ ਕੋਈ ਮੁਸ਼ਕਲ ਨਹੀਂ।
ਜੀ।
ਇੱਕ ਇਹਦੀ ਖਲਾਈ ਹੁੰਦੀ, ਸਪਰਾਂ ਦੀ ਰਿਪੇਅਰ ਹੁੰਦੀ ਤੇ ਕੋਈ ਐਡੀ ਨੌਬਤ ਆਉਣੀ ਨਹੀਂ।
ਹੂੰ। ਕਿੰਨਾ ਕਿੰਨਾ ਜਿਹੜਾ ਦਰਿਆ ਦਾ ਪੱਧਰ ਉੱਚਾ ਹੋ ਚੁੱਕਾ, ਜਿਵੇਂ ਤੁਸੀਂ ਕਹਿੰਦੇ ਹੋ ਖਲਾਈ ਨਹੀਂ ਹੋਈ ਇਹਦੀ ਕਦੇ ਵੀ।
ਆਹ ਤੁਹਾਡੇ ਸਾਹਮਣੇ ਵੇਖੋ, ਬਿਲਕੁਲ ਹਾਂ ਜੇ ਦਰਿਆ ਜੇ ਪੰਜਾਬ ਦਾ ਦਰਿਆ ਸਾਰਾ ਤੇ ਭੈਣ ਚ ਭਰਿਆ ਪਿਆ ਇਲਾਕਾ ਉੱਚ।
ਜੀ। ਹੂੰ। ਹੂੰ।
ਇਹਦੇ ਡਰੇਨ ਨਹਿਰ ਤੋਂ ਛੋਟਾ ਹੋ ਗਿਆ ਦਰਿਆ ਤੇ।
ਬਿਲਕੁਲ, ਇੰਨਾ ਛੋਟਾ ਹੋ ਗਿਆ।
ਹਾਂਜੀ,
ਇਹਦਾ ਕੋਈ ਮਤਲਬ ਪ੍ਰਬੰਧ ਕੋਈ ਨਹੀਂ ਸਰਕਾਰ ਨੇ ਕੀਤਾ।
ਕੋਈ ਪ੍ਰਬੰਧ ਨਹੀਂ ਜੇ ਕਿਸੇ ਸਰਕਾਰ ਨੇ ਵੀ ਨਹੀਂ ਕੀਤਾ, ਇਕੱਲਾ ਇਹਨਾਂ ਨਹੀਂ, ਇਹ ਤੋਂ ਪਹਿਲਾਂ ਅਕਾਲੀ ਕਾਂਗਰਸ ਕਿੰਨੇ ਆਏ ਗਏ, ਕਿਸੇ ਨੇ ਇਹਨਾਂ ਨਾਲ ਵੇਖਿਆ ਚੀਜ਼ਾਂ ਨੇ, ਕਿਸੇ ਨਹੀਂ ਵੇਖਿਆ।
ਹੂੰ। ਹੂੰ। ਕਿਸੇ ਨੇ ਨਹੀਂ ਵੇਖਿਆ। ਬਿਲਕੁਲ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਆਪਾਂ ਰਾਵੀ ਦੇ ਕੰਢੇ ਖੜੇ ਆ, ਵਾਕਈ ਦੇ ਵਿੱਚ ਬਾਈ ਜਿਵੇਂ ਕਹਿ ਰਹੇ ਆ ਕਿ ਇਹ ਤਾਂ ਹੁਣ ਨਹਿਰ ਲੱਗ ਰਹੀ ਹੈ, ਇਹ ਦਰਿਆ ਕਿੱਡਾ ਕੁ ਸੀ ਥੋੜੀ ਸੁਰ ਦੇ ਵਿੱਚ ਪਹਿਲਾਂ, ਕਿੱਡਾ ਕੁ ਵੱਡਾ ਹੁੰਦਾ ਸੀ?
ਇਹ ਦਰਿਆ ਜਿਹੜਾ ਨਾ ਇਹ ਕਾਫੀ ਵੱਡਾ ਹੁੰਦਾ ਸੀ ਤੇ ਇਹਦੇ ਵਿੱਚ ਜਿਹੜਾ ਪੁਖਤਾ ਪ੍ਰਬੰਧ ਹੁੰਦੇ ਸੀ।
ਜੀ।
ਪਹਿਲੇ ਸਮੇਂ 'ਚ ਆਪਾਂ ਵੇਖਿਆ ਵੀ ਆਪਣੀਆਂ ਲੈਂਟਨਾਂ ਲੈ ਕੇ ਨਾਲ ਧੁੱਸੀ ਦੇ ਉੱਤੇ ਜਿਹੜੇ ਮੇਟ ਆ ਬੇਲਦਾਰ ਉਹ ਘੁੰਮਦੇ ਹੁੰਦੇ ਸੀ।
ਜੀ।
ਐਰਕਾ ਅਜੀਬੋ ਗਰੀਬ ਹੋਇਆ ਵੀ ਲੋਕ ਕਹਿਣ ਜੁਣ ਦੇ ਬਾਵਜੂਦ ਵੀ ਕੋਈ ਇੱਥੇ ਪਹੁੰਚਿਆ ਨਹੀਂ ਆ।
ਹੂੰ।
ਆਹ ਸਪਰ ਜਿਹੜਾ ਇਹ ਢਹਿ ਲਿਆ।
ਜੀ।
ਐਸ ਡੀ ਐਮ ਅਜਨਾਲਾ ਨਾਲ ਗੱਲ ਕੀਤੀ, ਕਹਿ ਰਿਹਾ ਮੈਂ ਐਕਸ ਨੂੰ ਭੇਜ ਰਿਹਾ, ਪਰ ਕਿਸੇ ਨੇ ਨਹੀਂ ਕਿਸੇ ਨੂੰ ਭੇਜਿਆ।
ਠੀਕ ਹੈ।
ਸਪਰ ਨੰਬਰ ਦੋ ਹਜ਼ਾਰ ਜਿਹੜਾ ਉਹ ਡੇਢ ਦੋ ਕਿੱਲੇ ਰੁੜ ਚੁੱਕਾ ਆ, ਨਾ ਲਾਗੋਂ ਕਿਸਾਨ ਦੀ ਜ਼ਮੀਨ ਵੀ ਰੁੜ ਚੁੱਕੀ ਆ।
ਹੂੰ। ਠੀਕ ਹੈ। ਹੂੰ।
ਪਰ ਅੱਜ ਤੱਕ ਕੋਈ ਅਫਸਰ ਇੱਥੇ ਉਹ ਮੌਕਾ ਵੇਖਣ ਨਹੀਂ ਆਇਆ ਵੀ ਇੱਥੇ ਕਿੰਨਾ ਨੁਕਸਾਨ ਹੋਇਆ। ਤੇ ਆਹ ਸਪਰ ਦੀ ਰਿਪੇਅਰ ਜਿਹੜੀ ਆ ਬਹੁਤ ਜ਼ਰੂਰੀ ਆ, ਪਰ ਸਰਕਾਰ ਇਹਨਾਂ ਬਿਲਕੁਲ ਨਾਕਾਮ ਆ।
ਜੀ। ਨਾਕਾਮ ਹੈ।
ਹਾਂਜੀ,
ਜਿਵੇਂ ਆਪਾਂ ਗੱਲ ਕੀਤੀ ਕਿ ਪਿਛਲੇ ਪਾਸੇ ਹੁਣ ਜਿਹੜੇ ਬੰਨ੍ਹ ਆ ਮੰਨ ਲਓ ਟੁੱਟ ਗਏ ਆ, ਜਿੰਨਾ ਕਾਰਨ ਇੰਨਾ ਨੁਕਸਾਨ ਹੋ ਗਿਆ, ਉਹ ਬੰਨਾਂ ਨੂੰ ਕਦੇ ਪੱਕਾ ਕੀਤਾ ਹੋਵੇ ਜਾਂ ਕਦੇ ਮਿੱਟੀ ਪਾਈ ਹੋਵੇ, ਸਰਕਾਰ ਨੇ ਆ ਕੇ ਕੀਤੀ ਹੈ ਉਹਨਾਂ ਬੰਨਾਂ ਦੀ ਮੁਰੰਮਤ ਕਦੇ?
ਸਰਕਾਰ ਨੇ ਕਿਤੇ ਬੰਨਾ ਕਦੀ ਨਹੀਂ ਵੇਖਿਆ, ਕਿਉਂਕਿ ਕਾਗਜ਼ੀ ਪੱਤਰੀ ਹੋ ਸਕਦਾ ਇੱਥੇ ਮਿੱਟੀ ਪਾਈ ਜਾਂਦਾ ਹੋਣਾ, ਜ਼ਮੀਨੀ ਪੱਧਰ ਤੇ ਜਿਹੜਾ ਬੰਨਾਂ ਦੇ ਉੱਤੇ ਮਿੱਟੀ ਪਾਉਣ ਦਾ ਸਮਾਂ ਸੀ ਇਹਨਾਂ ਬਿਲਕੁਲ ਨਹੀਂ ਪਾਈ, ਜਾਂ ਨਾ ਬੰਨਾਂ ਦੀ ਮਜ਼ਬੂਤੀ ਵਾਸਤੇ ਕੋਈ ਕਦਮ ਹੀ ਚੁੱਕੇ ਆ।
ਹੂੰ। ਜੀ। ਹੂੰ।
ਤੇ ਲਗਾਤਾਰ ਤੇ ਸਰਕਾਰ ਕਹਿ ਰਹੀ ਆ ਵੀ ਜਿਹੜਾ ਇਹ ਬੰਨ ਜਿਹੜੇ ਆ ਟੁੱਟੇ ਪਾਣੀ ਜ਼ਿਆਦਾ ਹੋਣ ਕਰਕੇ, ਪਰ ਸਾਡਾ ਮੰਨਣਾ ਆ ਇਹ ਲੋਕਾਂ ਨੂੰ ਜਾਣ ਬੁੱਝ ਕੇ ਡੋਬਿਆ ਗਿਆ, ਕਿਉਂਕਿ ਜਿਹੜਾ ਪੰਜਾਬ ਆ ਸਰਕਾਰ ਦੀ ਅੱਖਾਂ ਦੇ ਵਿੱਚ ਰਗੜਦਾ ਆ ਤੇ ਜਿਹੜੇ ਪੰਜਾਬ ਦੇ ਲੋਕ ਆ ਉਹ ਨਿੱਤ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆ।
ਹਾਂ। ਹੂੰ। ਜੀ। ਜੀ।
ਆ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਨਿੱਤ ਸੰਘਰਸ਼ ਕਰ ਰਹੀ ਆ, ਚਾਹੇ ਜੂਨ ਵਾਲਾ ਪਿੰਡ ਹੋਏ, ਚਾਹੇ ਬਟੋਰੀ ਕਲਾਂ ਹੋਵੇ, ਵੱਖ-ਵੱਖ ਉੱਥੇ ਜ਼ਿਲ੍ਹਿਆਂ ਦੇ ਵਿੱਚ ਸੰਘਰਸ਼ ਲਗਾਤਾਰ ਚੱਲਿਆ।
ਹੂੰ। ਜੀ।
ਕਿਸਾਨਾਂ ਨੂੰ ਜਿਹੜਾ ਕਮਜ਼ੋਰ ਕਰਨ ਵਾਸਤੇ ਆਰਥਿਕ ਪੱਖੋਂ ਇਹ ਜਿਹੜਾ ਇਹ ਹੜ੍ਹ ਆਇਆ ਆ, ਇਹ ਸਰਕਾਰ ਨੇ ਜਾਣਬੁੱਝ ਕੇ ਲਿਆਂਦਾ ਗਿਆ, ਇਹ ਕੁਦਰਤੀ ਕਰੋਪੀ ਨਹੀਂ ਆ।
ਹੂੰ ਬਿਲਕੁਲ। ਤੁਹਾਡੇ ਕਿੰਨਾ ਕੁ ਇਲਾਕੇ ਦੇ ਵਿੱਚ ਹੋਰ ਨੁਕਸਾਨ ਹੋ ਚੁੱਕਿਆ, ਆਪਣੇ ਪਿੰਡਾਂ ਦੀ ਗੱਲ ਕਰੀਏ ਤੇ?
ਸਾਡੇ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਹੂੰ
ਫਸਲਾਂ ਦਾ ਲਾਈਏ ਤੇ ਬਿਲਕੁਲ ਨੁਕਸਾਨ ਹੋ ਗਿਆ ਵਾ, ਕੋਈ ਬਚਣ ਵਾਲੀ ਆਸ ਨਹੀਂ ਜੀ, ਕੋਈ ਬਚਣ ਵਾਲੀ ਆਸ ਨਹੀਂ ਜੀ।
ਕੁਝ ਨਹੀਂ ਬਚਿਆ ਉਹਨਾਂ 'ਚੋਂ। ਜਿਵੇਂ ਆਪਾਂ ਤੇਈ ਦੀ ਗੱਲ ਕੀਤੀ, ਤੇਈ ਦੇ ਵਿੱਚ ਵੀ ਹਾਲਾਤ ਬਣੇ ਤੁਹਾਡੇ?
ਤੇਈ ਤੇ ਉੱਥੇ ਨਹੀਂ ਬਣੇ ਜੀ, ਇੱਥੇ ਬਹੁਤ ਨੁਕਸਾਨ ਹੋਇਆ ਸੀ।
ਠੀਕ ਹੈ।
ਤੇਈ ਦੇ ਉੱਥੇ ਨਹੀਂ ਹਾਲ ਮਾੜਾ ਹੈਗਾ।
ਹੂੰ ਜਿਵੇਂ ਤੇਈ 'ਚ ਕਹਿੰਦੇ ਆ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ, ਲੱਗਦਾ ਹੁਣ ਪੱਚੀ ਵਾਲਾ ਜਿਹੜਾ ਅਨਾਉਂਸ ਕੀਤਾ ਸਰਕਾਰ ਨੇ ਮਿਲੂਗਾ ਤੁਹਾਨੂੰ ਆ ਕੇ?
ਸਾਨੂੰ ਤੇ ਕੋਈ ਆਸ ਨਹੀਂ ਲੱਗਦੀ ਜੀ ਸਰਕਾਰ ਦੀ। ਵੀਹ ਹਜ਼ਾਰ ਨਾਲ ਦੱਸੋ, ਵੀਹ ਹਜ਼ਾਰ ਤੇ ਖਰਚਾ ਹੀ ਹੋ ਗਿਆ ਜਿੰਨਾ ਜ਼ਿਮੀਂਦਾਰ ਦਾ ਵਾ। ਇਹ ਵੀਹ ਹਜ਼ਾਰ ਕੁਛ ਕੁਛ ਵੀ ਨਹੀਂ ਹੈ ਉਹਦੇ ਹਿਸਾਬ ਨਾਲ।
ਜੀ।
ਹਾਂਜੀ,
ਜਿਹੜਾ ਬਾਈ ਜਿਵੇਂ ਰੇਤਾ ਹੁਣ ਕਹਿੰਦੇ ਆ ਕਿ ਖੇਤਾਂ ਵਿੱਚ ਆ ਗਿਆ, ਉਹ ਚੱਕ ਲਿਓ, ਮੰਨ ਲਓ ਜੇ ਉਹ ਚੱਕਦੇ ਵੀ ਆ ਤਾਂ ਕੀ ਲੱਗਦਾ ਵੀ ਇਹ ਰੇਤੇ ਵਾਲਾ ਕਰ ਦੂਗਾ ਪੂਰਾ ਕਿਸਾਨਾਂ ਦਾ ਨੁਕਸਾਨ?
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਤਾਂ ਆਪਣੀਆਂ ਪੈਲੀਆਂ ਮਹਾਂ ਪੱਧਰੀਆਂ ਹੋਣੀਆਂ ਜੇ ਚੱਕੀਆਂ ਵੀ ਤੇ, ਉਹ ਤਾਂ ਕਣਕ ਬੀਜੀ ਜਾਊ ਜੇ ਚੱਕਿਆ ਜਾਵੇ ਤੇ।
ਹੂੰ ਜਿਵੇਂ ਹੁਣ ਬੰਨ ਆ, ਜਿੱਥੋਂ ਜਿੱਥੋਂ ਬੰਨ ਟੁੱਟਿਆ ਕਹਿੰਦੇ ਉੱਥੇ ਬਾਬਾ ਜੀ ਨੇ ਕੋਈ ਤੁਹਾਡੇ ਇਲਾਕੇ ਦੇ, ਹਾਂ ਉਹ ਉਹ ਕਰ ਰਹੇ ਆ ਦੁਬਾਰੇ ਮੁਰੰਮਤ ਉਹਦੀ, ਲੱਗਦਾ ਉਹ ਬਾਬਿਆਂ ਦਾ ਕੰਮ ਹੈ ਕਿ ਸਰਕਾਰ ਦਾ ਕੰਮ?
ਹਾਂਜੀ, ਆ ਗੁਰੂ ਕੇ ਬਾਗ ਵਾਲੇ ਬਾਬੇ ਡੇ ਨੇ। ਤੁਸੀਂ ਤੁਸੀਂ ਇੱਥੋਂ ਹੀ ਹਿਸਾਬ ਲਾਓ ਨਾ ਵੀ ਕੰਮ ਸਰਕਾਰਾਂ ਦੇ ਤੇ ਕਰਨ ਬਾਬੇ ਡੇ ਨੇ।
ਹੂੰ ਹਾਂ
ਖਤਮ ਹੋ ਗਿਆ ਸਰ।
ਜਿਹੜੇ ਬੰਨ ਨਹੀਂ ਟੁੱਟੇ ਬੰਨ ਸਕਦੇ, ਇਹਨਾਂ ਲੋਕਾਂ ਜ਼ਿਮੀਂਦਾਰਾਂ ਨੂੰ ਮੁਆਵਜ਼ਾ ਕੀ ਦੇਣਾ ਤੇ ਕੀ ਇਹਨਾਂ ਕੋਲ ਆਸ ਰੱਖਣੀ?
ਹੂੰ ਹੂੰ ਆਸ ਨਹੀਂ ਤੁਹਾਨੂੰ ਕੋਈ ਵੀ ਇਹਨਾਂ ਤੋਂ।
ਅਸੀਂ ਤੇ ਕੋਈ ਆਸ ਨਹੀਂ ਰੱਖਦੇ ਸਰਕਾਰ ਤੋਂ, ਬਿਲਕੁਲ ਕੋਈ ਆਸ ਨਹੀਂ ਰੱਖਦੇ।
ਹੂੰ ਜਿਵੇਂ ਬਦਲਾਅ ਸੀਗਾ, ਕਿਸਾਨਾਂ ਦੇ ਪੁੱਤ ਸੀ, ਕਹਿੰਦੇ ਸੀ ਆਮ ਆ ਕਿਸਾਨਾਂ ਦੇ ਪੁੱਤਰ ਆ।
ਨਾ ਨਹੀਂ ਨਾ, ਇਹ ਗੱਲਾਂ ਬਾਤਾਂ ਜੀ ਨਾ ਨਾ ਕੋਈ ਬਦਲਾਅ ਵਾਲੀ ਗੱਲ ਨਹੀਂ ਜੀ।
ਹੂੰ
ਬਦਲਾਅ ਤੁਹਾਡੇ ਸਾਹਮਣੇ ਹੀ ਆ।
ਕੋਈ ਨਹੀਂ।
ਜਿਹੜੀ ਸਰਕਾਰ ਕੋਲ ਤਿੰਨ ਸਾਲ ਸਾਢੇ ਤਿੰਨ ਸਾਲ ਲੰਘ ਗਏ, ਰੇਤ ਦੀ ਪਾਲਿਸੀ ਨਹੀਂ ਬਣੀ।
ਹੂੰ
ਪੰਜਾਬ ਚਲਾਉਣਾ ਨਿੱਕੀ ਜਿਹੀ ਗੱਲ ਨਹੀਂ ਆ, ਖੇਡ ਥੋੜ੍ਹਾ।
ਜੀ। ਹੂੰ
ਤੇ ਇੱਕ ਰੇਤ ਦੀ ਪਾਲਿਸੀ ਨਾਲ ਕੇ ਹੁਣ ਆਪਾਂ ਘਰਾਂ ਵਾਸਤੇ ਲੋਕ ਨਹੀਂ ਰੇਤ ਕੱਢ ਸਕਦੇ ਆਪਣੀ ਜ਼ਮੀਨ ਚੋਂ, ਤੇ ਆਪਣੀ ਸਰਕਾਰ ਕਾਹਦੀ ਆ?
ਜੀ।
ਆਮ ਲੋਕਾਂ ਦੀ ਸਰਕਾਰ ਕਾਹਦੀ ਹੈ?
ਹੂੰ
ਕੋਈ ਬੰਦਾ ਦੱਸੇ ਜਿਹਨੇ ਅੱਜ ਤੱਕ ਇੱਥੋਂ ਆਪਣੇ ਆਪ ਰੇਤ ਭਰ ਕੇ ਖੜੀ ਹੋਵੇ।
ਪਹਿਲਾਂ ਪਹਿਲਾਂ ਕੱਢਦੇ ਰਹੇ ਹੋ ਦਰਿਆ ਚੋਂ ਰੇਤ?
ਪਹਿਲਾਂ ਕੋਈ ਮੁਸ਼ਕਲ ਨਹੀਂ, ਆਪਣੇ ਘਰਾਂ ਵਾਸਤੇ ਸਾਨੂੰ ਕੋਈ ਮੁਸ਼ਕਲ ਨਹੀਂ ਹੈ।
ਹੂੰ ਜੀ।
ਇਹਨਾਂ ਦੇ ਬਿਲਕੁਲ ਬ੍ਰੇਕ ਮਾਰਤੀ ਹੈ ਤੇ
ਹੂੰ ਉਹਦੇ ਕਾਰਨ ਨੁਕਸਾਨ ਹੋ ਗਿਆ, ਪੱਧਰ ਉੱਤਾ ਹੋ ਗਿਆ, ਉੱਚਾ ਹੋ ਗਿਆ।
ਉਹਦੇ ਕਰਕੇ ਨੁਕਸਾਨ, ਬਿਲਕੁਲ ਬਿਲਕੁਲ ਉਹਦੇ ਕਰਕੇ ਨੁਕਸਾਨ।
ਹੂੰ ਲੱਗਦਾ ਪ੍ਰਧਾਨ ਜੀ ਜਿਹੜਾ ਰੇਤ ਵਾਲਾ ਕੰਮ ਵੀ ਹੈ ਵੀ ਜੇਕਰ ਰੇਤ ਕੱਢਦੇ ਰਹਿੰਦੇ ਲੋਕ, ਦਰਿਆ ਹੋਰ ਨੀਵੇਂ ਹੁੰਦੇ, ਪਾਣੀ ਨਾ ਚੜ੍ਹਦਾ ਪਿੰਡਾਂ ਨੂੰ।
ਇਹ ਜਿਹੜਾ ਰੇਤਾ ਦਾ ਮਸਲਾ ਨਾ, ਇਹ ਸਰਕਾਰ ਨਾ ਜਿਹੜੀ ਰੇਤਾ ਤੇ ਬਿਲਕੁਲ ਪਾਬੰਦੀ ਲਾਈ ਹੋਈ ਆ।
ਜੀ।
ਅੱਜ ਅਸੀਂ ਆਪਣੀ ਪੈਲੀ ਦੇ ਵਿੱਚੋਂ ਘਰ ਬਣਾਉਣ ਵਾਸਤੇ ਰੇਤਾ ਨਹੀਂ ਖੜ ਸਕਦੇ।
ਹੂੰ
ਇਹ ਦਰਿਆ ਦੀ ਲਗਾਤਾਰ ਜਿਹੜੀ ਖਲਾਈ ਹੋਣੀ ਚਾਹੀਦੀ ਹੈ, ਜਾਰੀ ਹੈ, ਪਰ ਇਹ ਕਦੀ ਵੀ ਨਹੀਂ, ਚਾਹੇ ਅਕਾਲੀ ਸਰਕਾਰ ਹੋਵੇ ਚਾਹੇ ਕਾਂਗਰਸ ਹੋਵੇ, ਕੋਈ ਵੀ ਸਰਕਾਰ ਹੋਵੇ, ਇਹ ਦਰਿਆਵਾਂ ਦੀ ਕਦੀ ਖਲਾਈ ਨਹੀਂ ਹੋਈ। ਲੋਕ ਬਾਕੀ ਜਿਹੜਾ ਸਾਡੇ ਅਸੀਂ ਬੇਨਤੀ ਕਰਦੇ ਜਿਹੜੀਆਂ ਸੱਕੀਆਂ ਆ, ਨਾਲੇ ਆ, ਉਹਨਾਂ ਦੀ ਖਲਾਈ ਹੋਣੀ ਬਹੁਤ ਜ਼ਰੂਰੀ ਆ।
ਹੂੰ ਹੂੰ
ਜਿਹੜਾ ਪਿੱਛੋਂ ਪਾਣੀ ਹੈ ਉਹ ਰਾਵਾਂ ਰਾਵੀਂ ਅਗਲੇ ਅੱਗੇ ਬਣੇ ਨਿਕਲ ਜਾਏ, ਉਹਨਾਂ ਦੀ ਵੀ ਨਹੀਂ ਕਦੀ ਖਲਾਈ ਹੋਈ। ਕਾਗਜ਼ੀ ਪੱਤਰੀ ਇਹ ਸਭ ਕੁਝ ਕਰੀ ਜਾਂਦੇ ਆ, ਪਰ ਜ਼ਮੀਨੀ ਪੱਧਰ ਤੇ ਕੁਝ ਨਹੀਂ ਆ।
ਹੂੰ
ਆਹ ਜਿਹੜੀ ਆਪਾਂ ਗੱਲ ਕਰ ਰਹੇ ਆ, ਗੁਰੂ ਕੇ ਬਾਗ ਵਾਲੇ ਬਾਬੇ ਜਿਹੜੇ, ਉਹਨਾਂ ਕੋਲ ਸਾਡੇ ਇਲਾਕੇ ਦਾ ਮੰਤਰੀ ਜਾ ਕੇ ਕਹਿ ਰਿਹਾ ਵੀ ਇਹ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ ਤੇ ਤੁਸੀਂ ਇੱਧਰ ਮਿਹਰ ਕਰੋ ਤੇ ਬੰਨ ਬੰਦ ਕਰੋ ਜਿਹੜਾ ਇਹ ਪੂਰੋ ਹਾਂਜੀ, ਕੁਲਦੀਪ ਧਾਲੀਵਾਲ ਨੇ।
ਜਿਹੜਾ ਕੁਲਦੀਪ ਧਾਲੀਵਾਲ ਨੇ ਕਿਹਾ।
ਪਰ ਇਹ ਸਰਕਾਰ ਦਾ ਕੰਮ ਆ ਜਿਹੜੇ ਗੁਰੂ ਕੇ ਬਾਗ ਵਾਲੇ ਬਾਬੇ ਕਰੇ ਇਹ ਸਰਕਾਰ, ਕਿਉਂਕਿ ਸਾਡੇ ਕੋਲ ਟੈਕਸ ਲੈਂਦੀ ਆ।
ਜੀ
ਜਦੋਂ ਅਸੀਂ ਸਵੇਰੇ ਉੱਠ ਕੇ ਚਾਹ ਪੀਂਦੇ ਆ, ਉਹਦਾ ਵੀ ਅਸੀਂ ਟੈਕਸ ਦਿੰਦੇ ਆ, ਤੇ ਜਦੋਂ ਸਾਡੀ ਮੌਤ ਹੁੰਦੀ, ਜਿਹੜਾ ਸਾਡੇ ਤੇ ਖੱਫਣ ਪੈਂਦਾ ਆ, ਉਹਦਾ ਵੀ ਸਰਕਾਰ ਨੂੰ ਆਪਾਂ ਟੈਕਸ ਦਿੰਦੇ ਆ।
ਜੀ
ਸਰਕਾਰ ਨੂੰ ਚਾਹੀਦਾ ਆ ਸਾਡਾ ਹੀ ਪੈਸਾ ਇਹ ਜਿਹੜਾ ਆ ਲੋਕਾਂ ਦੇ ਉੱਤੇ ਖਰਚ ਕੀਤਾ ਜਾਏ ਤੇ ਜਿਹੜਾ ਨੁਕਸਾਨ ਹੋਇਆ ਕਿਸਾਨਾਂ ਦਾ, ਮਜ਼ਦੂਰਾਂ ਦਾ, ਉਹਦੀ ਭਰਪਾਈ ਕੀਤੀ ਜਾਏ, ਕਿਉਂਕਿ ਜੇ ਸਾਡੇ ਝੋਨੇ ਹੁੰਦੇ ਤੇ ਮਜ਼ਦੂਰਾਂ ਨੇ ਮੰਡੀਆਂ ਦੇ ਵਿੱਚ ਕੰਮ ਕਰਨਾ ਸੀ ਤੇ ਮਜ਼ਦੂਰਾਂ ਨੇ ਸਾਡੇ ਖੇਤਾਂ ਦੇ ਵਿੱਚ ਝੋਨਾ ਵੱਢਣਾ ਸੀ ਤੇ ਜਿਹੜੀਆਂ ਸਾਡੀਆਂ ਮੁੰਜਰਾਂ ਗਿਰਦੀਆਂ ਨੇ ਉਹਨਾਂ ਨੂੰ ਚੁੱਕ ਕੇ ਆਪਣਾ ਗੁਜ਼ਾਰਾ ਕਰਨਾ ਸੀ।
ਜੀ
ਅਸੀਂ ਸਾਡਾ ਮੰਨਣਾ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜੋ ਕਿ ਮਜ਼ਦੂਰਾਂ ਨੂੰ ਵੀ ਵਾਜਬ ਮੁਆਵਜ਼ਾ ਦੇਣਾ ਚਾਹੀਦਾ ਤੇ ਪੰਜਾਬ ਸਰਕਾਰ ਨੂੰ ਸਾਡੇ ਝੋਨੇ ਦਾ ਜਾਂ ਹੋਰ ਫਸਲਾਂ ਦਾ ਸੱਤਰ ਹਜ਼ਾਰ ਰੁਪਈਆ ਜਿਹੜਾ ਮੁਆਵਜ਼ਾ ਜਿਹੜਾ ਤੁਰੰਤ ਜਾਰੀ ਕਰਨਾ ਚਾਹੀਦਾ ਆ, ਕਿਉਂਕਿ ਆਹ ਵੀਹ ਹਜ਼ਾਰ ਦੀ ਗੱਲ ਆਈ ਆ, ਪਰ ਕਈ ਲੋਕ ਸਾਨੂੰ ਜ਼ਿਆਦਾਤਰ ਸਰਕਾਰ ਤੇ ਬੇਵਿਸ਼ਵਾਸੀ ਹੈ, ਇਹ ਵੀਹ ਹਜ਼ਾਰ ਰੁਪਈਆ ਵੀ ਨਹੀਂ ਦਊ, ਇਹ ਤੋਂ ਵੀ ਭੱਜੇਗੀ।
ਹੂੰ ਮਤਲਬ ਤੁਹਾਨੂੰ ਇਹ ਵੀ ਭਰੋਸਾ ਨਹੀਂ ਕਿ ਵੀਹ ਮਿਲੂ ਜਾਂ ਨਹੀਂ?
ਲੋਕਾਂ ਦੇ ਵਿੱਚ ਬੇਭਰੋਸਗੀ ਆ, ਕਿਉਂਕਿ ਪਹਿਲਾਂ ਵੀ ਐਲਾਨ ਹੋਏ ਸੀ, ਪਿਛਲੇ ਸਮੇਂ 'ਚ ਕਣਕ ਦੀ ਗੜਾਮਾਰੀ ਹੋਈ ਸੀ, ਐਲਾਨ ਕੀਤਾ ਸੀ ਗਿਆ ਸੀ, ਪਰ ਕਿਸੇ ਨੂੰ ਵੀ ਕੋਈ ਪੈਸਾ ਮਿਲਿਆ ਨਹੀਂ ਸੀ। ਲੋਕੇ ਲੋਕਾਂ ਦੇ ਵਿੱਚ ਸਰਕਾਰ ਪ੍ਰਤੀ ਕੋਈ ਭਰੋਸਾ ਨਹੀਂ ਆ, ਕਿਉਂਕਿ ਲੋਕ ਬੜੇ ਚਾਵਾਂ ਦੇ ਨਾਲ ਤੇ ਇਹ ਸਰਕਾਰ ਲੈ ਕੇ ਆਏ ਸੀ। ਸਰਕਾਰ ਨੂੰ ਭੁਲੇਖਾ ਹੋ ਸਕਦਾ ਵੀ ਅਸੀਂ ਆਪਣੀ ਕਾਬਲੀਅਤ ਦੇ ਦਮ ਤੇ ਆਏ ਹਾਂ, ਪਰ ਲੋਕ ਇਹਨਾਂ ਦੋਵਾਂ ਸਰਕਾਰਾਂ ਤੋਂ ਅੱਕੇ ਹੋਏ ਸੀ ਤੋਂ ਤੀਜਾ ਬੱਦਲ ਲੱਭ ਲਏ ਸੀ। ਲੋਕਾਂ ਨੇ ਵੇਖਿਆ ਕਿ ਹੋ ਸਕਦਾ ਇਹ ਸਾਡਾ ਭਲਾ ਕਰ ਦੇਣ ਤੇ ਸਾਡੇ ਪ੍ਰਤੀ ਇਹ ਚੰਗਾ ਸੋਚਣ, ਪਰ ਜਿਸ ਤਰ੍ਹਾਂ ਦੇ ਉਹ ਸੀ ਇਹ ਵੀ ਉਹਨਾਂ ਤੋਂ ਨਾਲੋਂ ਨਫਿੱਟ ਹੋ ਕੇ ਨਿਬੜੇ ਨੇ।
ਅੱਛਾ, ਇੱਕ ਪ੍ਰਧਾਨ ਜੀ, ਜੇਕਰ ਤੁਸੀਂ ਜਾਂਦੇ ਹੋ ਪ੍ਰਸ਼ਾਸਨ ਦੇ ਕੋਲੇ ਆਪਣੀ ਗੱਲ ਲੈ ਕੇ, ਤੁਹਾਡੀ ਕੋਈ ਸੁਣਵਾਈ ਕਰਦੇ ਆ ਜਾਂ ਹਾਲੇ ਵੀ ਮਤਲਬ ਆਹ ਹਾਲਾਤਾਂ ਦੇ ਵਿੱਚ ਵੀ ਤੁਹਾਡੀ ਸੁਣਵਾਈ ਹੁੰਦੀ ਹੈ ਕਿ ਨਹੀਂ?
ਸੁਣਵਾਈ ਵਾਲੀ ਜਿਹੜੀ ਗੱਲ ਤੁਹਾਨੂੰ ਦੱਸ ਦਈਏ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪਿਛਲੇ ਦਿਨੀ ਜਿਹੜਾ ਪੰਜ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਡੀਸੀਆਂ ਨੂੰ ਮੰਗ ਪੱਤਰ ਦੇਣੇ ਸੀ ਕਿ ਹੜ੍ਹਾਂ ਦਾ ਜੋ ਨੁਕਸਾਨ ਹੈ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਏ ਤੇ ਭਰਪਾਈ ਕੀਤੀ ਜਾਏ।
ਜੀ
ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਡੇ ਨਾਲ ਭਰਾਓ ਵੱਖਰੀ ਗੱਲ ਹੋਈ ਆ, ਕਿਉਂਕਿ ਸੀਆਈਡੀ ਨੇ ਸਾਨੂੰ ਬਕਾਇਦਾ ਪੁੱਛਿਆ ਵੀ ਪ੍ਰਧਾਨ ਜੀ ਪੰਜ ਤਰੀਕ ਨੂੰ ਤੁਸੀਂ ਇੱਥੇ ਆ ਰਹੇ ਹੋ। ਅਸੀਂ ਉਹਨਾਂ ਨੂੰ ਬਕਾਇਦਾ ਕਿਹਾ ਵੀ ਅਸੀਂ ਆਪਣਾ ਮੰਗ ਪੱਤਰ ਲੈ ਕੇ ਆ ਰਹੇ ਹਾਂ ਲੋਕਾਂ ਪ੍ਰਤੀ ਜੋ ਹੱਕੀ ਮੰਗਾਂ ਨੇ, ਪਰ ਉੱਥੇ ਅਸੀਂ ਜਾ ਕੇ ਜੋ ਧਰਨਾ ਪ੍ਰਦਰਸ਼ਨ ਕੀਤਾ, ਜੋ ਆਵਾਜ਼ ਉਠਾਈ, ਸਾਡਾ ਮੰਗ ਪੱਤਰ ਹੀ ਲੈਣ ਕੋਈ ਨਹੀਂ ਆਇਆ।
ਹੂੰ
ਅਸੀਂ ਇਹ ਨਹੀਂ ਚਾਹੁੰਦੇ ਵੀ ਇੱਥੇ ਡੀਸੀ ਸਾਡਾ ਮੰਗ ਪੱਤਰ ਲਏ, ਕਿਉਂਕਿ ਕੋਈ ਐਸਡੀਐਮ ਆ ਜਾਂਦਾ, ਕੋਈ ਤਹਿਸੀਲਦਾਰ ਆ ਜਾਂਦਾ, ਪਰ ਕੋਈ ਵੀ ਉੱਥੇ ਨਹੀਂ ਪਹੁੰਚਿਆ।
ਜੀ
ਫਿਰ ਕਿਸਾਨਾਂ ਨੇ ਰੋਸ ਵਜੋਂ ਆ ਕੇ ਜਿਹੜਾ ਅੰਦਰ ਦਫ਼ਤਰ ਡੀਸੀ ਦਾ ਉੱਥੇ ਲੋਕ ਪਹੁੰਚੇ ਨੇ ਤੇ ਸਾਡੇ ਕਿਸਾਨ ਆਗੂਆਂ ਤੇ ਜੋ ਅੰਮ੍ਰਿਤਸਰ ਦੀ ਪੁਲਿਸ ਆ, ਉਹਨੇ ਪਰਚੇ ਦਰਜ ਕੀਤੇ ਨੇ। ਸਾਡੇ ਇੱਥੋਂ ਦੇ ਵੱਡੇ ਆਗੂ ਨੇ ਕਸ਼ਮੀਰ ਸਿੰਘ ਤੰਗਈ, ਉਹਨਾਂ ਤੇ ਬਾਈ ਨੇ ਪਰਚਾ ਦਰਜ ਕੀਤਾ ਤੇ ਹੋਰ ਸਾਡੇ ਦੋ ਕਿਸਾਨਾਂ ਦੇ ਪਰਚੇ ਦਰਜ ਕੀਤੇ ਤੇ ਬਾਕੀ ਅਣਪਛਾਤੇ ਰੱਖੇ ਗਏ ਨੇ।
ਜੀ। ਮਤਲਬ ਤੁਸੀਂ ਡੀਸੀ ਨੂੰ ਮਿਲਣ ਗਏ ਹੋ, ਪਰ ਉਹ ਡੀਸੀ ਤਾਂ ਕਹਿੰਦੇ ਆ ਕਿ ਪਿੰਡਾਂ ਵਿੱਚ ਉਤਰੇ ਹੋਏ ਆ, ਉਹ ਤਾਂ ਵੈਸੇ ਹੀ ਮਿਲ ਰਹੇ ਜਾ ਜਾ ਕੇ।
ਇਹ ਜੀ ਜ਼ਮੀਨੀ ਪੱਧਰ ਤੇ ਮੇਰੇ ਪਿੰਡ ਚਾੜਪੁਰ ਦੀਆਂ ਇਹਨਾਂ ਇਲਾਕੇ ਦੇ ਵਿੱਚ ਡੀਸੀ ਸਾਨੂੰ ਕੋਈ ਦਿਖਾਈ ਨਹੀਂ ਦਿੱਤਾ। ਡੀਸੀ ਸਿਰਫ ਫੋਟੋਆਂ ਹੀ ਲਵਾਉਣ ਤੱਕ ਸੀਮਿਤ ਆ। ਲੋਕ ਪਾਣੀ ਲੈ ਕੇ ਆ ਰਹੇ, ਲੋਕ ਅਨਾਜ ਲੈ ਕੇ ਆ ਰਹੇ, ਉਹਨਾਂ ਦਾ ਹੀ ਅਨਾਜ ਜਿਹੜਾ ਗਾਂਹ ਭੇਜਿਆ ਜਾ ਰਿਹਾ। ਡੀਸੀ ਦਾ ਕੰਮ ਜਿਹੜਾ ਇੱਥੇ ਘੁੰਮਣਾ ਨਹੀਂ ਆ, ਪਰ ਸਰਕਾਰ ਨੇ ਆਪਣੇ ਗਲੋਂ ਜਿਹੜਾ ਗਲ ਗਲਾਵਾਂ ਲਾਉਣ ਵਾਸਤੇ ਡੀਸੀਆਂ ਨੂੰ ਮੋਹਰੇ ਕਰਕੇ ਲੋਕਾਂ ਦੇ ਵਿੱਚ ਜਿਹੜੀ ਉਹਨਾਂ ਦੀ ਛਵੀ ਖਰਾਬ ਹੋਣੀ ਸੀ ਉਹਨੂੰ ਬਰਕਰਾਰ ਬਰਕਰਾਰ ਰੱਖਣ ਵਾਸਤੇ ਡੀਸੀਆਂ ਨੂੰ ਮੂਹਰੇ ਲਾ ਕੇ ਤੇ ਜਿਹੜੇ ਡੀਸੀ ਪਹੁੰਚੇ ਲਬੇੜ ਨੇ, ਮੰਤਰੀ ਪਹੁੰਚੇ ਲਬੇੜ ਨੇ, ਮੰਤਰੀਆਂ ਦਾ ਕੰਮ ਪਹੁੰਚੇ ਲਬੇੜ ਕੇ ਘੁੰਮਣਾ ਨਹੀਂ ਆ, ਜਿਹੜਾ ਉਹਨਾਂ ਦਾ ਜ਼ਮੀਨੀ ਪੱਧਰ ਤੇ ਪ੍ਰਬੰਧ ਕਰਨੇ ਆ।
ਜੀ।
ਪਰ ਸਰਕਾਰ ਕੋਈ ਪ੍ਰਬੰਧ ਨਹੀਂ ਕੀਤਾ ਤੇ ਉਹਨਾਂ ਸਰਕਾਰ ਦੀ ਨਾਕਾਮੀਆਂ ਤੇ ਜਿਹੜਾ ਜਿਹੜਾ ਲੋਕਾਂ ਦਾ ਉਜਾੜਾ ਹੋਇਆ, ਜਿਹੜੀਆਂ ਮੌਤਾਂ ਹੋਈਆਂ ਨੇ। ਪਿਛਲੇ ਦਿਨੀ social ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ ਵੀ ਕਹਿੰਦੇ ਵੀ ਨਾ ਵਜੇ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ, ਕਿਉਂਕਿ ਪਾਣੀ ਹੀ ਇੰਨਾ ਛੱਡ ਦਿਓ ਤੇ ਪੰਜਾਬ ਨੂੰ ਬਿਲਕੁਲ ਬਰਬਾਦ ਕਰ ਦਿਓ।
ਜੀ
ਅਸੀਂ ਹਿੰਦੁਸਤਾਨ ਦਾ ਹਿੱਸਾ ਆ, ਅਸੀਂ ਦੇਸ਼ ਦੀ ਆਜ਼ਾਦੀ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ ਆ ਤੇ ਆਪਣੀਆਂ ਜਿਹੜੀਆਂ ਜਿਹੜੀਆਂ ਅਸੀਂ ਮੰਗਾਂ ਆ ਉਹ ਲਗਾਤਾਰ ਪੰਜਾਬ ਸੰਘਰਸ਼ ਦੇ ਮੈਦਾਨ ਦੇ ਵਿੱਚ ਤੇ ਕਹਿ ਰਿਹਾ ਕਿ ਸਾਨੂੰ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ ਉਹ ਮੰਨੀਆਂ ਜਾਣ। ਪਰ ਸਰਕਾਰ ਦੀ ਨੀਤ ਆ ਵੀ ਸਾਰਾ ਜੋ ਕੁਛ ਹੈ ਇਹ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ, ਕਿਸਾਨ ਨੂੰ ਕਮਜ਼ੋਰ ਹੀ ਇੰਨਾ ਕਰ ਦੇਣਾ ਆ।
ਜੀ।
ਤੇ ਜਦੋਂ ਇਹ ਅਡਾਨੀਆਂ ਅੰਬਾਨੀਆਂ ਦੇ ਕਬਜ਼ੇ ਦੇ ਵਿੱਚ ਪੰਜਾਬ ਦੀ ਧਰਤੀ ਆ ਗਈ, ਉਦੋਂ ਭਰਾਓ ਤੁਹਾਨੂੰ ਹੜ੍ਹ ਨਹੀਂ ਲੱਭਣਗੇ, ਕਿਤੇ ਹੜ੍ਹ ਨਹੀਂ ਆਉਣਗੇ। ਇਹ ਸਭ ਕੁਝ ਲੋਕਾਂ ਦੇ ਉਜਾੜੇ ਵਾਸਤੇ, ਜ਼ਮੀਨਾਂ ਖੋਹਣ ਵਾਸਤੇ ਇਹ ਸਭ ਕੁਝ ਕੀਤਾ ਜਾ ਰਿਹਾ।
ਜੀ
ਇਹ ਸਾਡਾ ਮੰਨਣਾ ਵੀ ਇਹ ਇੱਕ ਸਾਜ਼ਿਸ਼ ਆ, ਜਿਹੜਾ ਪਾਣੀ ਛੱਡਿਆ ਨਾ, ਇਹ ਜਾਣ ਬੁੱਝ ਕੇ ਪਾਣੀ ਛੱਡਿਆ ਗਿਆ, ਕੋਈ ਸਰਕਾਰ ਕੁਦਰਤੀ ਕਰੋਪੀ ਨਹੀਂ ਆ। ਇਹ ਜਿਹੜੀ ਸਰਕਾਰ ਦੀ ਸਿਰਫ ਸਰਕਾਰ ਨੇ ਲੋਕਾਂ ਨੂੰ ਉਜਾੜਨ ਵਾਸਤੇ ਹੀ ਪਾਣੀ ਛੱਡਿਆ ਆ।
ਜੀ। ਅੱਛਾ ਬਾਈ, ਇੱਕ ਵੀਹ ਹਜ਼ਾਰ ਰੁਪਇਆ ਤਾਂ ਚਲੋ ਫਸਲਾਂ ਦੇਣਾ ਸਰਕਾਰ ਨੇ, ਨਾਲ ਇਹ ਵੀ ਕਿਹਾ ਕਿ ਚਾਰ ਚਾਰ ਲੱਖ ਰੁਪਏ ਜੇ ਕਿਸੇ ਦੀ ਮੌਤ ਹੋਈ ਆ ਉਹਨਾਂ ਨੂੰ ਵੀ ਪੈਸੇ ਦੇਣੇ ਆ, ਪੰਜਾਹ ਪੰਜਾਹ ਹਜ਼ਾਰ ਕਹਿੰਦੇ ਜ਼ਖਮੀਆਂ ਨੂੰ ਵੀ ਦੇਣਾ।
ਹਾਂਜੀ, ਵੇਖੋ ਕਿੱਡੀ ਸ਼ਰਮ ਵਾਲੀ ਗੱਲ ਹੈ ਸਰਕਾਰ ਵਾਸਤੇ, ਜਿਹੜੇ ਸ਼ਰਾਬ ਪੀ ਕੇ ਮਰੇ ਆ ਉਹਨਾਂ ਨੂੰ ਦਸ ਦਸ ਲੱਖ ਰੁਪਈਆ, ਤੇ ਜਿਹੜਾ ਸਰਕਾਰ ਦੀ ਗਲਤੀ ਨਾਲ ਮਰੇ ਨੇ ਉਹਨਾਂ ਨੂੰ ਚਾਰ ਚਾਰ ਲੱਖ ਰੁਪਈਆ।
ਹੂੰ
ਇੱਥੋਂ ਤੁਸੀਂ ਹਿਸਾਬ ਲਾਓ ਸਰਕਾਰ ਦੀ ਮਨਸ਼ਾ ਕੀ ਹੈ।
ਹੂੰ ਮਤਲਬ ਕੀ ਸਰਕਾਰ ਇਹ ਚਾਹੁੰਦੀ ਵੀ ਸ਼ਰਾਬ ਪੀ ਕੇ ਮਰੋ ਤੁਸੀਂ?
ਹਾਂ ਵੇਖੋ ਤੁਸੀਂ, ਸਰਕਾਰ ਨਸ਼ਿਆਂ ਨੂੰ ਬੜਾਵਾ ਦੇਣ ਦੀ ਆ ਤੇ ਲੋਕਾਂ ਦੇ ਆਂਦੇ ਢਾਰਾ ਬਰਾਂਡਾ ਢਾਹ ਢੂ ਕੇ ਜੀ ਅਸੀਂ ਜੀ ਨਸ਼ਾ ਬੰਦ ਕਰਨ ਦੇ ਆ, ਸਮੈਕੀਆਂ ਦੇ ਘਰ ਢਾਉਣ ਦੇ ਆ।
ਹਾਂ ਹੂੰ ਹੂੰ
ਇੱਥੋਂ ਪਤਾ ਨਹੀਂ ਲੱਗਦਾ ਜਿਨ੍ਹਾਂ ਦਾ ਜੀ ਘਰ ਦਾ ਜੀ ਤੁਰ ਗਿਆ ਉਹਦੇ ਵਾਸਤੇ ਚਾਰ ਲੱਖ ਰੁਪਈਆ ਕੀ ਚੀਜ਼ ਹੈ।
ਹੂੰ
ਫਿਰ ਉਹ ਸਰਕਾਰ ਦੀ ਗਲਤੀ ਨਾਲ ਗਿਆ, ਕੋਈ ਨਸ਼ਾ ਖਾ ਕੇ ਨਹੀਂ ਗਿਆ।
ਜੀ।
ਤੇ ਨਸ਼ੇ ਵਾਲੇ ਨੂੰ ਦਸ ਲੱਖ ਤੇ ਉਹਨਾਂ ਨੂੰ ਚਾਰ ਲੱਖ, ਚਾਰ ਲੱਖ ਵੀ ਕਿਹਨੂੰ ਮਿਲਣਾ? ਇੱਕ ਦੋਵਾਂ ਨੂੰ ਮਿਲਣਾ, ਕਿਸੇ ਨੂੰ ਵੀ ਵੇਖਿਓ ਧਰਨੇ ਮੁਜ਼ਾਹਰੇ ਹੋਣੇ, ਕਿਸੇ ਨੂੰ ਕੱਖ ਨਹੀਂ ਮਿਲਣਾ, ਕੱਖ ਨਹੀਂ।
ਹੂੰ ਮਤਲਬ ਜਿੰਨੇ ਐਲਾਨ ਹੋਏ ਉਹ ਵੀ ਸੰਘਰਸ਼ ਕਰਨੇ ਪੈਣੇ ਆ।
ਹਵਾ 'ਚ ਹਵਾ 'ਚ ਜੇ ਤੇ ਉੱਦਾਂ ਨਹੀਂ ਲੱਭਣੇ ਤੇ ਜੇ ਇਹਨਾਂ ਦਾ ਹਿਸਾਬ ਦਾ ਚੱਲਣ ਡਿਆ ਨਾ ਸਰਕਾਰ ਦਾ, ਇਹ ਤਾਂ ਉੱਦਾਂ ਹੀ ਲੋਕਾਂ ਨੇ ਪਿੰਡਾਂ 'ਚ ਵੰਡ ਦੇਣਾ ਇਹਨਾਂ ਨੂੰ ਜੀ, ਬਿਲਕੁਲ ਨਹੀਂ ਵੰਡ ਦੇਣਾ।
ਹੂੰ ਹੂੰ ਵੜਨ ਨਹੀਂ ਦੇਣਾ। ਜਿਵੇਂ ਆਹ ਹਾਲਾਤ ਹੋਏ ਇਹਨਾਂ ਪਿੰਡਾਂ ਦੇ ਵਿੱਚ ਕੀ ਰੋਸ ਆ ਹੁਣ?
ਵੇਖੋ ਜੋ ਬਹੁਤ ਰੋਸ ਆ, ਕਿਤੇ ਮੰਤਰੀ ਸ਼ੰਤਰੀ ਕੋਈ ਆਵੇ, ਐਮਐਲਏ, ਤੁਹਾਨੂੰ ਪਤਾ ਲੱਗ ਜਾਣਾ ਵੀ ਲੋਕ ਕੀ ਕਰਦੇ ਨੇ।
ਹੂੰ
ਲੋਕਾਂ ਨੂੰ ਡੁੱਬਣ ਦੇ ਸਹਾਰੇ ਛੱਡਤਾ ਸਰਕਾਰ ਨੇ। ਸਰਕਾਰ ਤੇ ਉਮੀਦਾਂ ਹੁੰਦੀਆਂ ਨੇ ਤੇ ਸਰਕਾਰ ਤੇ ਬਿਲਕੁਲ ਫੇਲੀਅਰ ਹੈ ਜੀ, ਸਾਡੀ ਕੀ ਸਾਡੀ।
ਹੂੰ ਛੱਡ ਗਈ ਸਰਕਾਰ ਸਾਨੂੰ।
ਠੀਕ ਹੈ। ਤਾਂ ਗੱਲਬਾਤ ਕੀਤੀ, ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਕਿ ਕਿਸ ਤਰੀਕੇ ਨਾਲ ਜਿਹੜੇ ਪ੍ਰਬੰਧ ਹੁੰਦੇ ਆ ਸਰਕਾਰ ਨੇ ਕਰਨੇ। ਉਹਨਾਂ ਦਾ ਕਹਿਣਾ ਕਿ ਅਸੀਂ ਵਾਰ-ਵਾਰ ਸਰਕਾਰ ਨੂੰ ਕਿਹਾ ਕਿ ਭਾਈ ਆਹ ਹਾਲਾਤ ਨੇ, ਪਰ ਇੱਥੇ ਕੋਈ ਦੇਖਣ ਤੱਕ ਨਹੀਂ ਆਇਆ। ਜਦੋਂ ਕੋਈ ਦੇਖਣ ਨਹੀਂ ਆਇਆ ਤੇ ਪ੍ਰਬੰਧ ਕੌਣ ਕਰੂਗਾ, ਤੁਸੀਂ ਹਿਸਾਬ ਖੁਦ ਲਗਾ ਸਕਦੇ ਹੋ। ਤਾਂ ਇੱਥੋਂ ਦੇ ਜਿਹੜੇ ਡੀਸੀ ਮੈਡਮ ਆ, ਉਹ ਵੀ ਬੜੇ ਚਰਚਾ ਦੇ ਵਿੱਚ ਨੇ। ਪਾਣੀ ਵੰਡ ਰਹੇ ਨੇ, ਪਰ ਜੋ ਅਸਲ ਕੰਮ ਆ ਉਹਨਾਂ ਦਾ, ਉਹ ਜ਼ਮੀਨੀ ਪੱਧਰ ਉੱਤੇ ਕਰਦੇ ਨਹੀਂ ਦਿਖਾਈ ਦਿੱਤੇ। ਤਾਂ ਰਾਵੀ ਦੇ ਕਿਨਾਰੇ ਤੋਂ ਤੁਹਾਨੂੰ ਜੋ ਤਸਵੀਰਾਂ ਦਿਖਾਈਆਂ, ਗੱਲਬਾਤ ਕੀਤੀ ਇਲਾਕੇ ਦੇ ਲੋਕਾਂ ਦੇ ਨਾਲ, ਉਮੀਦ ਕਰਦੇ ਹਾਂ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ।